ਸਾਡੇ ਗੁਰੂ ਨੇ ਧੀ ਤੇ ਪੁੱਤ ਵਿੱਚ ਕੋਈ ਫਰਕ ਨਹੀਂ ਦਿੱਤਾ, ਸਮਝਿਆ ਨਹੀਂ? ਕਿਉਂਕਿ ਜੋਤ ਇੱਕ ਦੋਨਾਂ ਅੰਦਰ, ਏਕ ਜੋਤ ਦੋਇ ਮੂਰਤੀ ਧੰਨ ਪਿਰ ਕਹੀਏ ਸੋਏ। ਤੇ ਵੇਖ ਲਓ ਕਿੰਨੇ ਪ੍ਰਚਲਿਤ ਆ, ਪੱਚੀ ਕਿਲੋਮੀਟਰ ਦੂਰ ਹੈ ਬਾਬਾ ਜੀ ਦਾ ਸਥਾਨ, ਬਾਬਾ ਬੁੱਢਾ ਸਾਹਿਬ, ਤੇ ਸਾਰੇ ਇਹੀ ਕਹਿਣਗੇ ਪੁੱਤਰਾਂ ਦੇ ਦਾਨੀ। ਇਹਦਾ ਮਤਲਬ ਧੀਆਂ ਦਾ ਦਾਨੀ ਕੋਈ ਗੁਰਸਿੱਖ ਨਹੀਂਗਾ, ਤੇ ਧੀ ਤੋਂ ਹੀ ਪੁੱਤਰ ਪੈਦਾ ਹੁੰਦਾ ਹੈ, ਇਸਤਰੀ ਤੋਂ ਹੀ ਪੁੱਤਰ ਪੈਦਾ ਹੁੰਦਾ ਹੈ ਨਾ। ਇਹਦਾ ਮਤਲਬ ਸਾਡੀ ਸੋਚ ਅਜੇ ਵੀ ਬੜੀ ਥੱਲੇ ਆ ਵੀ ਸਾਨੂੰ ਪੁੱਤਰ ਹੀ ਚਾਹੀਦਾ, ਧੀ ਨਹੀਂ ਚਾਹੀਦੀ। ਮਗਰ ਸੋਚੋ ਵੀ ਜੇ ਸਾਰੇ ਪੁੱਤਰ ਹੀ ਮੰਗੀ ਗਏ ਵੀ ਤੇ ਪੁੱਤਰ ਕਿੱਥੋਂ ਪੈਦਾ ਹੋਏਗਾ? ਧੀ ਚੋਂ ਤੇ ਪੈਦਾ ਹੋਣਾ ਇਹਨੇ। ਇਸ ਕਰਕੇ ਗੁਰੂ ਨਾਨਕ ਦੇਵ ਜੀ ਨੇ ਆ ਕੇ ਸਮਝਾਇਆ, ਭੰਡੋ ਹੀ ਭੰਡ ਉਪਜੇ ਭੰਡੇ ਬਾਝ ਨਾ ਕੋਈ, ਨਾਨਕ ਭੰਡੇ ਬਾਹਰੇ ਏਕੋ ਸੱਚਾ ਸੋਏ। ਉਹਨਾਂ ਨੇ ਸਾਨੂੰ ਬੇਵਕੂਫਾਂ ਨੂੰ ਸਮਝਾਇਆ ਵੀ ਮੂਰਖੋ, ਇਹਨਾਂ 'ਚ ਫਰਕ ਨਾ ਰੱਖੋ ਇਸਤਰੀ ਮਰਦ ਵਿੱਚ। ਤੇ ਸਾਨੂੰ ਵੇਖ ਲਓ ਸਾਢੇ ਪੰਜ ਸੌ ਸਾਲ ਗੁਰੂ ਨਾਨਕ ਦੇਵ ਜੀ ਨੂੰ ਸੰਸਾਰ ਵਿੱਚੋਂ ਨਿਰੰਕਾਰ ਵਿੱਚ ਗਿਆਨ ਹੋ ਗਏ, ਸਾਨੂੰ ਅਜੇ ਵੀ ਸਮਝ ਨਹੀਂ ਆਈ। ਅਜੇ ਵੀ ਹਰ ਇੱਕ ਦੇ ਅੰਦਰ ਇਹੀ ਕੁੰਡੀ ਅੜਕੀ ਆ। ਜੇ ਕਿਤੇ ਧੀ ਪੁੱਤ ਦਾ ਵਿਆਹ ਹੋਇਆ ਹੈ ਨਾ ਤੇ ਬੱਚਾ ਹੋਣ ਵਾਲਾ ਹੈਗਾ, ਤੇ ਇਹੀ ਸਾਰਿਆਂ ਦੇ ਅੰਦਰ ਆਸ ਹੁੰਦੀ ਪਹਿਲਾਂ ਮੁੰਡਾ ਹੀ ਹੋਵੇ, ਪਹਿਲਾਂ ਪੁੱਤ ਹੀ ਹੋਵੇ, ਧੀ ਕਿਹਨੇ ਬਣਾਈ ਫਿਰ? ਸੋ ਬੀਬੀਆਂ ਵੀ ਇਹੀ ਕਹਿੰਦੀਆਂ ਵੀ ਸਾਡੇ ਘਰ ਪਹਿਲਾਂ ਪੁੱਤਰ ਹੀ ਹੋਵੇ, ਤੇ ਬੀਬੀ ਨੂੰ ਨਹੀਂ ਸਮਝ ਆਉਂਦੀ ਵੀ ਤੂੰ ਕਿੱਥੋਂ ਆ ਗਈ। ਸੋਚ, ਇਹਦਾ ਮਤਲਬ ਸਾਡੀ ਸੋਚ ਅਜੇ ਡਿਵੈਲਪ ਨਹੀਂ ਹੋਈ। ਗੁਰੂ ਸਾਡਾ ਸਾਡੀ ਸੋਚ ਡਿਵੈਲਪ ਕਰਕੇ ਗਿਆ, ਮਗਰ ਮਾਫੀ ਦਿਓ, ਅਸੀਂ ਗੁਰੂ ਨੂੰ ਮੱਥਾ ਟੇਕ ਰਹੇ ਹਾਂ, ਰੁਮਾਲਾ ਚੜ੍ਹਾ ਰਹੇ ਹਾਂ, ਚੰਦੋਆ ਇੱਕ ਇੱਕ ਲੱਖ ਦਾ ਚੜ੍ਹਾਇਆ ਜਾ ਰਿਹਾ ਹੈ, ਮਗਰ ਜਿਹੜੀ ਗੁਰੂ ਦੀ ਸੋਚ ਨਾ ਕਿਸੇ ਨੇ ਨਹੀਂ ਲਈ। ਗੁਰੂ ਜਿਹੜੀ ਸੋਚ ਦੇ ਗਿਆ ਸਨ, ਇਹਨਾਂ ਤੋਂ ਉੱਪਰ ਉਠਾ ਕੇ ਗਿਆ ਸਨ, ਇਸਤਰੀ ਮਰਦ ਤੋਂ ਉੱਪਰ ਹੀ ਉਠਾਤਾ ਉਹਨਾਂ ਨੇ। ਉਹ ਆਂਦੇ ਇੱਕ ਜੋਤ ਹੈ ਸਭ ਦੇ ਅੰਦਰ, ਫਰਕ ਨਹੀਂ ਕਰਨਾ। ਸੋ ਇਸ ਕਰਕੇ ਮਹਾਰਾਜ ਕਹਿੰਦੇ ਅਸੀਂ ਆਪਣੀ ਮਰਜ਼ੀ ਦੇ ਨਾਲ ਹੀ ਕਿਸੇ ਨੂੰ ਪੁੱਤਰਾਂ ਦਾ ਦਾਨੀ ਬਣਾ ਲਿਆ, ਕਿਸੇ ਨੂੰ ਕੋਈ ਦਾਨੀ ਬਣਾ ਲਿਆ। ਸੋ ਗੁਰਮੁਖ ਪਿਆਰਿਓ, ਗੁਰਸਿੱਖਾਂ ਨੂੰ ਗੁਰੂ ਜੀ ਨੇ ਇੱਕੋ ਵਡਿਆਈ ਦਿੱਤੀ ਵੀ ਗੁਰਸਿੱਖ ਉਹ ਆ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੈ ਨਾਮ ਜਪਾਵੇ। ਅਸਲ ਗੁਰਸਿੱਖ ਦੀ ਡਿਊਟੀ ਲਾ ਕੇ ਗਏ, ਚਾਹੇ ਉਹ ਭਾਈ ਗੁਰਦਾਸ ਜੀ ਹੋਣ, ਚਾਹੇ ਬਾਬਾ ਬੁੱਢਾ ਜੀ ਹੋਣ, ਚਾਹੇ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਤੋਂ ਗਿਆਨ ਲਿਆ, ਉਹ ਵੀ ਇਹੀ ਡਿਊਟੀ ਲਾਈ। ਗੁਰੂ ਅਮਰਦਾਸ ਜੀ ਨੇ ਗੁਰੂ ਅੰਗਦ ਦੇਵ ਜੀ ਤੋਂ ਗਿਆਨ ਲਿਆ। ਤੇ ਕੱਲ੍ਹ ਭਾਈ ਸਾਹਿਬ ਜੀ ਬੜੀ ਸੋਹਣੀ ਗੱਲ ਕਰ ਰਹੇ ਸੀ, ਕਹਿੰਦੇ ਵੀ ਅਸਲ ਵਿੱਚ ਆਪਾਂ ਕਹਿ ਦਿੰਦੇ ਆ ਵੀ ਗੁਰੂ ਅੰਗਦ ਦੇਵ ਜੀ ਦੀ ਜੋਤ, ਗੁਰੂ ਨਾਨਕ ਦੇਵ ਜੀ ਦੀ ਜੋਤ ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ ਜੀ ਦੇ ਵਿੱਚ ਗੁਰੂ ਅੰਗਦ ਦੇਵ ਜੀ ਦੀ ਜੋਤ, ਇੱਦਾਂ ਹੀ ਕਹਿੰਦੇ ਆ ਨਾ। ਚੌਥੇ ਪਾਤਸ਼ਾਹ ਵਿੱਚ ਗੁਰੂ ਅਮਰਦਾਸ ਜੀ ਦੀ ਜੋਤ, ਪੰਜਵੇਂ ਪਾਤਸ਼ਾਹ ਵਿੱਚ ਗੁਰੂ ਰਾਮਦਾਸ ਜੀ ਦੀ ਜੋਤ, ਛੇਵੇਂ ਪਾਤਸ਼ਾਹ ਵਿੱਚ ਗੁਰੂ ਅਰਜਨ ਦੇਵ ਜੀ ਦੀ ਜੋਤ।